ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਕਿੱਤਾ ਖੇਤੀਬਾੜੀ ਚੈਨਲ ਤੇ। ਅੱਜ ਦੀ ਜਿਹੜੀ ਵੀਡੀਓ ਆ, ਇਹਦੇ 'ਚ ਆਪਾਂ ਤੁਹਾਨੂੰ ਦਿਖਾਉਣਾ ਕਿ ਜਦੋਂ ਆਪਣੀਆਂ ਆਹ ਗਾਵਾਂ ਮਿਲਕਿੰਗ ਕਰਨ ਦੇ ਲਈ ਆਉਂਦੀਆਂ ਤੇ ਜਿਹੜੇ ਯਾਰਡ ਦੇ ਵਿੱਚ ਆਪਾਂ ਇਹਨਾਂ ਨੂੰ ਹੋਲਡ ਕਰਕੇ ਰੱਖਦੇ ਆ, ਜਿੰਨਾ ਟਾਈਮ ਮਿਲਕਿੰਗ ਚੱਲਦੀ ਆ ਇੱਥੇ ਇਹ ਖੜੀਆਂ ਰਹਿੰਦੀਆਂ ਨੇ, ਤਾਂ ਇਸ ਤਰੀਕੇ ਕੁਝ ਕੁ ਗੋਹਾ ਕਰ ਦਿੰਦੀਆਂ ਨੇ ਇਸ ਯਾਰਡ ਦੇ ਵਿੱਚ ਖੜੀਆਂ। ਜੇਕਰ ਆਪਾਂ ਇਹਨੂੰ ਮੈਨੂਅਲੀ ਸਾਫ਼ ਕਰਾਂਗੇ, ਇੱਕ ਪੈਪ ਲੈ ਕੇ ਉਹਦੇ ਨਾਲ ਧੋਵਾਂਗੇ, ਤਾਂ ਕਾਫੀ ਟਾਈਮ ਲੱਗ ਜਾਂਦਾ, ਜਿਹਦੇ ਕਰਕੇ ਆਪਾਂ ਫਲੱਡ ਵਾਸ਼ ਕਰਦੇ ਆ ਇਸ ਯਾਰਡ ਦੀ। ਤੇ ਉਹ ਫਲੱਡ ਵਾਸ਼ ਆਪਾਂ ਅੱਜ ਤੁਹਾਨੂੰ ਅੱਜ ਦੇ ਵਲੌਗ ਦੇ ਵਿੱਚ ਦਿਖਾਉਣੇ ਆ ਕਿ ਕਿਸ ਤਰੀਕੇ ਆਪਾਂ ਇਹ ਜਿਹੜੀ ਫਲੱਡ ਵਾਸ਼ ਆ ਇਹ ਕਰਦੇ ਆ। ਸੋ ਸਭ ਤੋਂ ਪਹਿਲਾਂ ਆਪਾਂ ਆਹ ਜਦੋਂ ਸਾਰੀਆਂ ਗਾਵਾਂ ਨਿਬੜ ਗਈਆਂ, ਮਿਲਕਿੰਗ ਹੋ ਗਈ, ਤਾਂ ਯਾਰਡ ਆ ਜਿਹੜਾ ਉਹ ਕੁਛ ਇਸ ਤਰੀਕੇ ਦਾ ਦੇਖਣ ਨੂੰ ਲੱਗਦਾ, ਕਿਉਂਕਿ ਕਾਫੀ ਲੰਮਾ ਸਮਾਂ ਗਾਵਾਂ ਇੱਥੇ ਖੜੀਆਂ ਰਹਿੰਦੀਆਂ, 3 ਘੰਟੇ ਤੱਕ ਖੜੀਆਂ ਰਹਿੰਦੀਆਂ, ਤਾਂ ਕਰਕੇ ਜ਼ਿਆਦਾ ਗੋਹਾ ਹੋ ਜਾਂਦਾ। ਫਿਰ ਇਸ ਤਰੀਕੇ ਆਪਾਂ ਜਦੋਂ ਇਹ ਆਪਣਾ ਫਲੱਡ ਵਾਸ਼ ਸਿਸਟਮ ਆ ਇਹਨੂੰ ਖੋਲ ਦੇਣਾ, ਇਹ ਹੈਂਡਲ ਦੇ ਨਾਲ ਖੁੱਲ੍ਹ ਜਾਂਦਾ। ਇੱਕੋ ਵਾਰੀ ਦੇ ਵਿੱਚ ਕਾਫੀ ਵੱਧ ਪ੍ਰੈਸ਼ਰ ਦੇ ਨਾਲ ਜਦੋਂ ਪਾਣੀ ਆਉਂਦਾ ਤਾਂ ਉਹ ਸਾਰੇ ਦਾ ਸਾਰਾ ਜਿਹੜਾ ਗੋਹਾ ਉਹ ਰੋੜ ਕੇ ਲੈ ਜਾਂਦਾ। ਇਦੋਂ ਪਹਿਲਾਂ ਕਿ ਤੁਸੀਂ ਕਮੈਂਟਾਂ ਦੇ ਵਿੱਚ ਗਾਲਾਂ ਕੱਢੋ ਜਾਂ ਕੁਝ ਮੰਦਾ ਚੰਗਾ ਬੋਲੋ ਕਿ ਪਾਣੀ ਵੇਸਟ ਕਰ ਰਹੇ ਆ, ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਆਸਟ੍ਰੇਲੀਆ, ਇੱਥੇ ਇੱਕ ਇੱਕ ਬੂੰਦ ਦੀ ਕੀਮਤ ਆ। ਜਿੰਨਾ ਵੀ ਪਾਣੀ ਇਹ ਫਲੱਡ ਵਾਸ਼ ਦੇ ਲਈ ਯੂਜ਼ ਹੋ ਰਿਹਾ, ਇਹ ਟਰੀਟਡ ਵਾਟਰ ਆ, ਰੀਸਾਈਕਲਡ ਵਾਟਰ ਆ, ਜਿਹੜਾ ਅਸੀਂ ਡੇਅਰੀ ਦੇ ਵਿੱਚ ਸਾਨੂੰ ਯੂਜ਼ ਕਰਨਾ ਪੈਂਦਾ ਪਾਣੀ। ਉਹ ਵਾਲਾ ਪਾਣੀ ਜਦੋਂ ਵੇਸਟ ਹੋ ਜਾਂਦਾ, ਉਹਨੂੰ ਇਸ ਤਰੀਕੇ ਇਕੱਠਾ ਕੀਤਾ ਜਾਂਦਾ, ਫਿਰ ਇਹਨੂੰ ਫਲੱਡ ਵਾਸ਼ ਦੇ ਲਈ ਯੂਜ਼ ਕੀਤਾ ਜਾਂਦਾ। ਤੇ ਇਹ ਨਹੀਂ ਕਿ ਇਹ ਜਦੋਂ ਫਲੱਡ ਵਾਸ਼ ਦੇ ਲਈ ਯੂਜ਼ ਹੋ ਗਿਆ ਤਾਂ ਉਦੋਂ ਬਾਅਦ ਆਪਾਂ ਇਹਨੂੰ ਵੇਸਟ ਕਰ ਦਾਂਗੇ ਤੇ ਇਹ ਇਸ ਤਰੀਕੇ ਜਾਊਗਾ। ਉਦੋਂ ਬਾਅਦ ਫਿਰ ਇਹਨੂੰ ਰੀਸਾਈਕਲ ਕੀਤਾ ਜਾਊਗਾ ਤੇ ਫਿਰ ਖੇਤਾਂ ਨੂੰ ਜਿਹੜਾ ਆਪਾਂ ਜ਼ਮੀਨ ਆ, ਫਸਲ ਬੀਜੀ ਵੀ ਆ, ਉਹਨੂੰ ਲਾਇਆ ਜਾਊਗਾ। ਸੋ ਇਸ ਤਰੀਕੇ ਆਪਣਾ ਜਿਹੜਾ ਯਾਰਡ ਆ ਇਹ ਫਲੱਡ ਵਾਸ਼ ਦੇ ਨਾਲ ਸਾਫ਼ ਹੋ ਜਾਂਦਾ, ਕੁਛ ਕੁ ਗੋਹਾ ਬਚ ਜਾਂਦਾ ਇਸ ਤਰੀਕੇ ਦੇ ਨਾਲ। ਇਹਨੂੰ ਬਾਅਦ ਦੇ ਵਿੱਚ ਇਕੱਲਾ ਬੰਦਾ ਛੋਟੀ ਪਾਈਪ ਦੇ ਨਾਲ ਧੋ ਕੇ ਕੱਢ ਸਕਦਾ, ਪਰ ਜੇਕਰ ਸਾਰਾ ਯਾਰਡ ਧੋਣਾ ਹੋਵੇ ਤਾਂ ਉਹਦੇ ਨਾਲ ਤਕਰੀਬਨ ਆਪਾਂ ਨੂੰ 1 ਘੰਟੇ ਦਾ ਟਾਈਮ ਚਾਹੀਦਾ ਹੁੰਦਾ। ਤਾਂ ਕਰਕੇ ਇਹ ਫਲੱਡ ਵਾਸ਼ ਸਿਸਟਮ ਆ ਜਿਹੜਾ ਇਹਨੂੰ ਯੂਜ਼ ਕਰਦੇ ਆ। ਤੇ ਇਸ ਤੋਂ ਬਾਅਦ ਜਿਹੜਾ ਇਹ ਪਾਣੀ ਆ ਇੱਕ ਟੋਏ ਦੇ ਵਿੱਚ ਇਕੱਠਾ ਹੁੰਦਾ ਤੇ ਉੱਥੇ ਇਸ ਤਰੀਕੇ ਦਾ ਇੱਕ ਪੰਪ ਲੱਗਿਆ ਹੋਇਆ, ਤੇ ਇਹ ਪੰਪ ਚੱਕ ਕੇ ਇਸ ਪਾਣੀ ਨੂੰ ਬਾਅਦ ਦੇ ਵਿੱਚ ਜਿੱਥੇ ਆਪਾਂ ਸਟੋਰ ਕਰਨਾ ਉੱਥੇ ਸਟੋਰ ਕਰ ਲੈਂਦੇ ਆ। ਤੇ ਜਦੋਂ ਆਪਾਂ ਨੂੰ ਪਾਣੀ ਦੀ ਲੋੜ ਹੁੰਦੀ ਹੈ ਖੇਤਾਂ ਦੇ ਵਿੱਚ, ਤਾਂ ਇਸ ਪਾਣੀ ਨੂੰ ਆਪਾਂ ਉੱਥੇ ਖੇਤਾਂ ਦੇ ਵਿੱਚ ਯੂਜ਼ ਕਰ ਲੈਂਦੇ ਆ। ਸੋ ਕੋਈ ਵੇਸਟੇਜ ਨਹੀਂ ਹੁੰਦੀ ਤੇ ਇਸ ਤਰੀਕੇ ਟੈਕਨੀਕਲੀ ਅਸੀਂ ਯਾਰਡ ਨੂੰ 1 ਮਿੰਟ ਦੇ ਵਿੱਚ ਧੋ ਦਿੰਦੇ ਆ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਕਿੱਤਾ ਖੇਤੀਬਾੜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਆਪਾਂ ਤੁਹਾਡੇ ਨਾਲ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।